ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਗੁਰਮੰਤਰ ਹੀਨਸ ਜੋ ਪ੍ਰਾਨੀ ਤ੍ਰਿਗੰਤ ਜਨਮ ਪ੍ਰਸਟਨੈ, ਕੂਕਰੈ ਸੂਕਰੈ ਗਰਤ ਪੈ, ਕਾਕੈ ਸਰਪਨੈ ਤੁਲ ਖਲੈ, ਚਰਨਾਰ ਬਿੰਦ ਭਜਨੰਗ ਹਿਰਦਯੰਗ ਨਾਮ ਧਾਰਨੈ। ਜ਼ਿੰਦਗੀ ਦੇ ਦੋ ਹੀ ਪੱਖ ਹਨ। ਇੱਕ ਤਾਂ ਉਹ ਹੈ ਜਿਸ ਵਿੱਚ ਅਮੀਰੀ ਹੀ ਅਮੀਰੀ ਹੈ, ਪਰ ਇਹ ਅਮੀਰੀ ਤਾਂ ਹੀ ਸਫਲ ਹੈ ਜੇ ਉਸ ਦੇ ਵਿੱਚ ਪਰਮੇਸ਼ਵਰ ਯਾਦ ਆਉਂਦਾ ਹੈ। ਜੋ ਅਮੀਰੀ ਵਿੱਚ ਸੇਵਾ ਕਰਦਾ ਹੈ, ਸਿਮਰਨ ਕਰਦਾ ਹੈ, ਸਦਗੁਣ ਜਿਨ੍ਹਾਂ ਨੂੰ ਦੇਵੀ ਗੁਣ ਕਹਿੰਦੇ ਹਨ, ਉਹ ਧਾਰਨ ਕੀਤੇ ਹੋਏ ਹਨ। ਐਸੇ ਵਿਅਕਤੀ ਨੂੰ ਫਿਰ ਮਾਇਆ ਵੀ ਮੁਬਾਰਕ ਹੁੰਦੀ ਹੈ, ਉਸ ਦਾ ਘਰ ਵੀ ਮੁਬਾਰਕ, ਕੋਠੀਆਂ ਵੀ ਮੁਬਾਰਕ, ਕਾਰਾਂ ਵੀ ਮੁਬਾਰਕ, ਸਭ ਪਰਮੇਸ਼ਰ ਦੀ ਬਖਸ਼ਿਸ਼ ਹੋਇਆ ਕਰਦੀ ਹੈ। ਇਹ ਚੀਜ਼ਾਂ ਉਸ ਦੇ ਰਸਤੇ ਵਿੱਚ ਵਿਘਨ ਨਹੀਂ ਪਾਇਆ ਕਰਦੀਆਂ। ਇਹ ਵਿਘਨ ਤਾਂ ਪਾਉਂਦੀਆਂ ਹਨ ਜਦੋਂ ਇਨਸਾਨ ਉਸ ਦਾਤਾਂ ਦੇਣ ਵਾਲੇ ਦਾਤੇ ਨੂੰ ਭੁਲਾ ਦਿੰਦਾ ਹੈ, ਇਹ ਤਾਂ ਹੀ ਵਿਘਨ ਪਾਉਂਦੀਆਂ ਹਨ। ਪਰ ਦੂਸਰੇ ਐਸੇ ਲੋਕ ਜਿਨ੍ਹਾਂ ਕੋਲ ਕਿੰਨੀ ਹੀ ਮਾਇਆ ਹੈ, ਪਰ ਪਰਮੇਸ਼ਵਰ ਦਾ ਨਾਮ ਨਹੀਂ ਲਿਆ ਕਦੀ, ਕਦੀ ਜ਼ਿੰਦਗੀ ਵਿੱਚ ਸੇਵਾ ਸਿਮਰਨ ਨਹੀਂ ਕੀਤਾ, ਦੁਨੀਆ ਵਿੱਚ ਤਾਂ ਉਹਨਾਂ ਦੀ ਜੈ ਜੈਕਾਰ ਹੋ ਸਕਦੀ ਹੈ, ਪਰ ਰੱਬ ਦੀ ਦਰਗਾਹ ਵਿੱਚ ਕੌਡੀ ਦਾ ਮੁੱਲ ਨਹੀਂ ਪੈਂਦਾ, ਕਿਉਂਕਿ ਹਰੀ ਦੇ ਨਾਮ ਤੋਂ ਬਿਨਾਂ, ਗੁਰੂ ਦੇ ਨਾਮ ਤੋਂ ਬਿਨਾਂ ਜੋ ਵੀ ਕੋਈ ਹੈ ਉਹ ਤਾਂ ਮਾਇਆ ਹੁੰਦਿਆਂ ਹੋਇਆਂ ਵੀ ਨਿਰਧਨ ਹੀ ਰਹਿੰਦਾ ਹੈ, ਕਿਉਂਕਿ ਦਰਗਾਹ ਵਿੱਚ ਨਾਮ ਦੇ ਧਨੀ ਦਾ ਹੀ ਸਤਿਕਾਰ ਹੁੰਦਾ ਹੈ। ਪਰ ਇਸ ਧਨ ਦੀ ਕਮਾਈ ਤਾਂ ਕੋਈ ਵਿਰਲਾ ਹੀ ਕਰਦਾ ਹੈ। ਇਹੋ ਵਾਪਾਰ ਵਿਰਲਾ ਵਾਪਾਰੈ, ਨਾਨਕ ਤਾਕੈ ਸਦ ਬਲਿਹਾਰੈ। ਐਸਾ ਮਨੁੱਖ ਜੋ ਗੁਰੂ ਦੇ ਬਚਨਾਂ ਨੂੰ ਸੱਤ ਕਰਕੇ ਮੰਨਦਾ ਹੈ, ਸੱਚੇ ਨਾਮ ਦੀ ਕਮਾਈ ਕਰਦਾ ਹੈ, ਕਿਸੇ ਨਾਲ ਕੋਈ ਵਲਛਲ ਨਹੀਂ ਕਰਦਾ, ਐਸਾ ਸਿੱਖ ਗੁਰੂ ਦਾ ਹੀ ਰੂਪ ਹੋ ਜਾਂਦਾ ਹੈ। ਪਰ ਕੋਈ ਵਿਰਲਾ ਹੀ ਐਸਾ ਹੁੰਦਾ ਹੈ ਜੋ ਗੁਰੂ ਦੇ ਦੱਸੇ ਮਾਰਗ ਤੇ ਚੱਲਦਾ ਹੈ। ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਪਿੰਨਾ, ਤਿਸ ਕੀ ਧੂੜ ਮਨ ਉਤਰੈ, ਪ੍ਰਭ ਹੋਏ ਸੋ ਪ੍ਰਸੰਨਾ। ਪਰ ਕੁਝ ਐਸੇ ਹੁੰਦੇ ਹਨ ਜੋ ਜਮਾਂ ਦੀ ਅਤੇ ਨਿਗਰੇਪੁਣ ਦੀ ਮਾਰ ਤੋਂ ਬਚਣ ਲਈ ਦਿਖਾਵੇ ਦੀ ਸਿੱਖੀ ਧਾਰ ਲੈਂਦੇ ਹਨ। ਉਹ ਗੁਰੂ ਨੂੰ ਹੋਰ, ਪਰਮੇਸ਼ਵਰ ਨੂੰ ਹੋਰ ਜਾਣਦੇ ਹਨ, ਇਸ ਲਈ ਗੁਰੂ ਦੇ ਬਚਨਾਂ ਦੀ ਕੋਈ ਪਰਵਾਹ ਨਹੀਂ ਕਰਦੇ। ਉਹ ਦੁਨੀਆ ਦੇ ਨਾਲ ਨਾਲ ਗੁਰੂ ਨਾਲ ਵੀ ਛਲ ਕਪਟ ਕਰਨੋਂ ਪਰਹੇਜ਼ ਨਹੀਂ ਕਰਦੇ। ਪਰ ਉਹ ਭੁੱਲ ਜਾਂਦੇ ਹਨ ਕਿ ਅੰਤਰਜਾਮੀ ਗੁਰੂ ਤੋਂ ਕੁਝ ਲੁਕਿਆ ਨਹੀਂ ਰਹਿੰਦਾ। ਐਸੇ ਸਿੱਖ ਗੁਰੂ ਨੂੰ ਨਹੀਂ, ਆਪਣੇ ਆਪ ਨੂੰ ਹੀ ਧੋਖਾ ਦਿੰਦੇ ਹਨ ਅਤੇ ਜਦੋਂ ਗੁਰੂ ਉਹਨਾਂ ਦੇ ਛਲ ਨੂੰ ਪ੍ਰਗਟ ਕਰ ਦਿੰਦਾ ਹੈ, ਫਿਰ ਸ਼ਰਮਿੰਦਾ ਹੁੰਦੇ ਹਨ। ਸਾਡੀ ਅੱਜ ਦੀ ਕੁਝ ਐਸੇ ਹੀ ਸਿੱਖਾਂ ਦੀ ਸਾਖੀ ਜੋ ਗੁਰੂ ਗੋਬਿੰਦ ਸਿੰਘ ਜੀ ਨਾਲ ਹੀ ਛਲ ਕਰਨਾ ਚਾਹੁੰਦੇ ਸਨ, ਪਰ ਅੰਤਰਜਾਮੀ ਗੁਰੂ ਜੀ ਨੇ ਕਿਸ ਤਰ੍ਹਾਂ ਉਹਨਾਂ ਦੇ ਛਲ ਨੂੰ ਪ੍ਰਗਟ ਕੀਤਾ, ਗੁਰੂ ਗੋਬਿੰਦ ਸਿੰਘ ਜੀ ਦੀ ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਸਾਖੀ ਦਾ ਦੀਵਾਨ ਲੱਗਿਆ ਹੋਇਆ ਸੀ। ਦੂਰ ਦਰਾਜ਼ ਤੋਂ ਸੰਗਤਾਂ ਆ ਗਈਆਂ ਅਤੇ ਗੁਰੂ ਮਹਾਰਾਜ ਨੇ ਹੁਕਮ ਕਰ ਦਿੱਤਾ। ਕਹਿਣ ਲੱਗੇ, ਪ੍ਰੇਮਿਓ, ਸਾਡੀ ਇਜਾਜ਼ਤ ਤੋਂ ਬਗੈਰ ਘਰਾਂ ਨੂੰ ਨਹੀਂ ਜਾਣਾ, ਇੱਥੇ ਹੀ ਰੁਕ ਜਾਓ। ਉਸ ਵੇਲੇ ਜੋ ਸਿੱਖ ਮੌਜੂਦ ਸਨ, ਉਹਨਾਂ ਵਿੱਚੋਂ ਕੁਝ ਸਿੱਖ ਆਪਸ ਵਿੱਚ ਗੱਲਾਂ ਕਰਨ ਲੱਗੇ ਕਿ ਕਿਤੇ ਕੋਈ ਦੁਸ਼ਮਣ ਤਾਂ ਨਹੀਂ ਚੜ੍ਹਿਆ ਆਉਂਦਾ, ਗੁਰੂ ਸਾਹਿਬ ਸਾਨੂੰ ਇੱਥੇ ਹੀ ਫਸਾ ਕੇ ਨਾ ਮਾਰ ਦੇਣ, ਅਸੀਂ ਤਾਂ ਘਰਾਂ ਵਿੱਚ ਕੋਈ ਬੰਦੋਬਸਤ ਵੀ ਨਹੀਂ ਕਰਕੇ ਆਏ। ਉਹਨਾਂ ਦਾ ਭਰੋਸਾ ਗੁਰੂ ਜੀ ਉੱਤੇ ਤਾਂ ਪਹਿਲਾਂ ਹੀ ਨਹੀਂ ਸੀ, ਹੁਣ ਉਹਨਾਂ ਦਾ ਸਿਦਕ ਵੀ ਡੋਲਣ ਲੱਗ ਗਿਆ ਕਿ ਗੁਰੂ ਸਾਹਿਬ ਨੇ ਸਾਨੂੰ ਇੱਥੇ ਰੁਕਣ ਵਾਸਤੇ ਕਿਉਂ ਕਹਿ ਦਿੱਤਾ। ਹਫ਼ਤਾ ਲੰਘ ਗਿਆ, ਆਲੇ ਦੁਆਲੇ ਪਹਿਰੇਦਾਰ ਨੇ ਜੋ ਲੰਘਣ ਨਹੀਂ ਦਿੰਦੇ, ਨਾ ਦਿਨ ਨੂੰ ਬਾਹਰ ਜਾਣ ਦਿੰਦੇ ਹਨ, ਨਾ ਹੀ ਰਾਤ ਨੂੰ। ਉਸ ਵੇਲੇ ਇਹ ਸਾਰੇ ਸਿੱਖ ਇਕੱਠੇ ਹੋਏ ਅਤੇ ਆਪਸ ਵਿੱਚ ਸੋਹਾਂ ਖਾ ਲਈਆਂ ਕਿ ਸਾਡੇ ਵਿੱਚ ਜੋ ਗੱਲ ਹੋਏਗੀ ਉਹ ਬਾਹਰ ਨਹੀਂ ਜਾਣੀ ਚਾਹੀਦੀ, ਕਿਉਂਕਿ ਗੁਰੂ ਦੇ ਨਾਲ ਵਿਗਾੜਨੀ ਵੀ ਠੀਕ ਨਹੀਂ। ਇਹ ਗੱਲ ਸੋਚ ਕੇ ਸਾਰਿਆਂ ਨੇ ਵਿਉਂਤ ਬਣਾਈ। ਇੱਕ ਸਿੱਖ ਕਹਿਣ ਲੱਗਾ, ਮੈਂ ਆਪਣਾ ਸਾਹ ਖਿੱਚ ਲਵਾਂਗਾ, ਮੇਰੇ ਨੱਕ ਵਿੱਚ ਚਾਹੇ ਤੁਸੀਂ ਰੂੰ ਲਗਾ ਕੇ ਦੇਖ ਲਓ, ਮੇਰਾ ਪੇਟ ਵੀ ਨਹੀਂ ਹਿੱਲੇਗਾ, ਗੁਰੂ ਨੂੰ ਕੋਈ ਸ਼ੰਕਾ ਵੀ ਨਹੀਂ ਹੋਏਗਾ। ਮੈਨੂੰ ਤੁਸੀਂ ਅਰਥੀ ਤੇ ਪਾ ਲਓ ਅਤੇ ਸਾੜਨ ਵਾਸਤੇ ਅਗੰਮਪੁਰੇ ਲੈ ਚੱਲੋ। ਜਿਵੇਂ ਹੀ ਅਸੀਂ ਇਹਨਾਂ ਪਹਿਰੇਦਾਰਾਂ ਦੇ ਘੇਰੇ ਚੋਂ ਬਾਹਰ ਹੋਵਾਂਗੇ, ਉੱਥੋਂ ਆਪਾਂ ਖਿਸਕ ਜਾਵਾਂਗੇ। ਆਪਣੇ ਆਪਣੇ ਝੋਲੇ ਵੀ ਨਾਲ ਹੀ ਚੁੱਕ ਲੈਣਾ। ਜੇਕਰ ਝੋਲੇ ਨਾ ਵੀ ਚੁੱਕੇ ਗਏ ਤਾਂ ਵੀ ਕੋਈ ਗੱਲ ਨਹੀਂ, ਪਹਿਲਾਂ ਤਾਂ ਇੱਥੋਂ ਬਾਹਰ ਹੀ ਨਿਕਲਣ ਦੀ ਗੱਲ ਕਰਦੇ ਹਾਂ। ਅਤੇ ਇਹ ਸਲਾਹ ਕਰਕੇ ਉਹਨਾਂ ਨੇ ਇੰਜ ਹੀ ਕੀਤਾ। ਇੱਕ ਮੁਰਦਾ ਬਣ ਅਰਥੀ ਤੇ ਪੈ ਗਿਆ ਅਤੇ ਬਾਕੀ ਦੇ ਸਿੱਖਾਂ ਨੇ ਅਰਥੀ ਚੁੱਕ ਲਈ। ਸ਼ਬਦ ਪੜ੍ਹੀ ਜਾਂਦੇ ਹਨ, ਪਰ ਹੁਣ ਸੋਚਦੇ ਹਨ ਕਿ ਲਾਂਭੇ ਦੇ ਸਿੱਖਾਂ ਨੇ ਫੜ ਲੈਣਾ ਹੈ, ਜੋ ਕਿ ਗੁਰੂ ਜੀ ਦਾ ਪੂਰਾ ਸਤਿਕਾਰ ਕਰਦੇ ਸਨ, ਉਹਨਾਂ ਦੇ ਬਚਨਾਂ ਦਾ ਪੂਰਾ ਸਤਿਕਾਰ ਕਰਦੇ ਸਨ। ਕਹਿਣ ਲੱਗੇ ਕਿ ਕਿਉਂ ਨਾ ਅਸੀਂ ਗੁਰੂ ਸਾਹਿਬ ਦੇ ਸਾਹਮਣਿਓਂ ਹੀ ਲੰਘੀਏ, ਜੇਕਰ ਗੁਰੂ ਦੇ ਸਾਹਮਣਿਓਂ ਲੰਘ ਗਏ ਤਾਂ ਫਿਰ ਸਮਝੋ ਇੱਥੋਂ ਵੀ ਲੰਘ ਗਏ। ਉਸ ਵੇਲੇ ਐਸੀਆਂ ਗੱਲਾਂ ਤਾਂ ਕਰ ਰਹੇ ਸਨ ਕਿਉਂਕਿ ਉਹਨਾਂ ਨੂੰ ਗੁਰੂ ਤੇ ਭਰੋਸਾ ਨਹੀਂ ਸੀ, ਪਰ ਗੁਰੂ ਤਾਂ ਅੰਤਰਜਾਮੀ ਸੀ ਜੋ ਕਿ ਸਭ ਕੁਝ ਜਾਣਦਾ ਸੀ। ਦੀਵਾਨ ਲੱਗਣ ਕਰਕੇ ਸੈਂਕੜਿਆਂ ਦੀ ਤਾਦਾਦ ਵਿੱਚ ਲੋਕ ਮੌਜੂਦ ਸਨ। ਉਹ ਅਰਥੀ ਦੇ ਪਿੱਛੇ ਹੋ ਕੇ ਸ਼ਬਦ ਪੜ੍ਹਨ ਲੱਗ ਪਏ। ਨੀਵੀਆਂ ਪਾਈਆਂ ਹੋਈਆਂ ਨੇ, ਆਪਣੇ ਚਿਹਰੇ ਕੁੱਟੇ ਹੋਏ ਹਨ, ਕੋਈ ਬੋਲਦਾ ਨਹੀਂ ਹੈ, ਕੋਈ ਦੇਖਦਾ ਨਹੀਂ ਹੈ, ਤੁਰੇ ਜਾਂਦੇ ਨੇ। ਜਦੋਂ ਗੁਰੂ ਮਹਾਰਾਜ ਦੇ ਸਾਹਮਣੇ ਦੀ ਹੋਏ ਤਾਂ ਗੁਰੂ ਮਹਾਰਾਜ ਨੇ ਫਰਮਾਇਆ, ਇਹ ਕੀ ਹੋ ਗਿਆ, ਇੱਥੋਂ ਦੀ ਜਾ ਰਹੇ ਹੋ? ਤਾਂ ਇੱਕ ਜਣਾ ਕਹਿਣ ਲੱਗਾ ਕਿ ਨਹੀਂ ਮਹਾਰਾਜ, ਸਾਡਾ ਇਹ ਸਿੱਖ ਚੜ੍ਹਾਈ ਕਰ ਗਿਆ ਹੈ, ਸੰਸਕਾਰ ਕਰਨ ਜਾ ਰਹੇ ਹਾਂ। ਗੁਰੂ ਮਹਾਰਾਜ ਨੇ ਕਿਹਾ, ਕੀ ਗੱਲ ਪ੍ਰੇਮਿਓ, ਜਰਾ ਤਾਂ ਠਹਿਰੋ। ਤਾਂ ਇੱਕ ਸਿੱਖ ਕਹਿਣ ਲੱਗਾ, ਸੱਚੇ ਪਾਤਸ਼ਾਹ, ਇਸ ਦੇ ਛੋਟੇ-ਛੋਟੇ ਬੱਚੇ ਹਨ, ਕਾਰੋਬਾਰ ਸਾਰਾ ਖਿੰਡਿਆ ਹੋਇਆ ਹੈ, ਕਮਾਊ ਬੰਦਾ ਕੋਈ ਨਹੀਂ ਹੈ ਇਸ ਦੇ ਪਿੱਛੇ, ਇਕੱਲਾ ਹੀ ਸੀ। ਪਾਤਸ਼ਾਹ ਕਿਰਪਾ ਕਰੋ, ਇਹ ਤੁਹਾਡੇ ਦਰ ਤੇ ਆ ਕੇ ਚੜ੍ਹਾਈ ਕਰ ਗਿਆ ਹੈ। ਗੁਰੂ ਮਹਾਰਾਜ ਕਹਿਣ ਲੱਗੇ, ਹੁਣ ਇਸ ਨੂੰ ਕਿੱਥੇ ਲੈ ਕੇ ਜਾ ਰਹੇ ਹੋ? ਤਾਂ ਸਿੱਖ ਕਹਿਣ ਲੱਗੇ, ਮਹਾਰਾਜ, ਇਸ ਨੂੰ ਸ਼ਮਸ਼ਾਨ ਭੂਮੀ ਵਿੱਚ ਲੈ ਕੇ ਜਾ ਰਹੇ ਹਾਂ। ਗੁਰੂ ਮਹਾਰਾਜ ਫਰਮਾਨ ਲੱਗੇ ਕਿ ਅਸੀਂ ਹੀ ਇਸ ਦਾ ਸੰਸਕਾਰ ਕਰ ਦਿੰਦੇ ਹਾਂ, ਸ਼ਮਸ਼ਾਨ ਕਿਉਂ ਜਾਣਾ ਹੈ? ਉਹਨਾਂ ਨੇ ਆਪਣੇ ਬਾਕੀ ਦੇ ਸਿੱਖਾਂ ਨੂੰ ਹੁਕਮ ਦਿੱਤਾ ਕਿ ਫੂਸ ਲਿਆਓ ਅਤੇ ਇਹਨਾਂ ਸਿੱਖਾਂ ਨੂੰ ਕਿਹਾ ਕਿ ਅਰਥੀ ਇੱਥੇ ਰੱਖ ਦਿਓ।
ਜੋ ਮੁਰਦਾ ਬਣ ਕੇ ਅਰਥੀ ਤੇ ਪਿਆ ਸੀ, ਜਿਸ ਨੇ ਇਹ ਸਭ ਸੁਣ ਲਿਆ, ਸੋਚਣ ਲੱਗਾ, ਹੁਣ ਤਾਂ ਮੈਂ ਫਸ ਗਿਆ। ਉਧਰੋਂ ਗੁਰੂ ਮਹਾਰਾਜ ਨੇ ਵੀ ਲਾਂਗਰੀ ਸਿੱਖ ਨੂੰ ਸੁਨੇਹਾ ਭੇਜ ਦਿੱਤਾ, ਇੱਕ ਚੁਆਤੀ ਲਿਆ, ਬਲਦੀ ਬਲਦੀ ਲੱਕੜ ਲਿਆ ਸੁੱਕੀ। ਅਤੇ ਇੰਨੇ ਚਿਰ ਨੂੰ ਕੁਝ ਸਿੱਖ ਫੂਸ ਵੀ ਲੈ ਆਏ ਅਤੇ ਇੱਕ ਸਿੱਖ ਬਲਦੀ ਹੋਈ ਸੁੱਕੀ ਲੱਕੜੀ ਲੈ ਆਇਆ। ਗੁਰੂ ਮਹਾਰਾਜ ਕਹਿਣ ਲੱਗੇ, ਇਸ ਦਾ ਸੰਸਕਾਰ ਇੱਥੇ ਹੀ ਕਰ ਦਿੰਦੇ ਹਾਂ, ਲੱਕੜਾਂ ਹੋਰ ਉੱਤੇ ਪਾ ਦਿਆਂਗੇ, ਪਹਿਲਾਂ ਅੱਗ ਬਾਲ ਲਈਏ। ਜਦੋਂ ਗੁਰੂ ਮਹਾਰਾਜ ਨੇ ਕਿਹਾ ਕਿ ਘਾਹ ਨੂੰ ਅੱਗ ਇੱਥੇ ਕੁ ਲਾ ਦੇ, ਉਧਰ ਲਾਈ, ਹਵਾ ਦੂਜੇ ਪਾਸਿਓਂ ਆਉਂਦੀ ਸੀ ਅਤੇ ਜੋ ਸਿੱਖ ਮੁਰਦਾ ਬਣ ਕੇ ਅਰਥੀ ਤੇ ਪਿਆ ਸੀ, ਉਸਨੇ ਦੋਵਾਂ ਬਾਹਾਂ ਨਾਲ ਜਿਹੜੀ ਰੱਸੀ ਬੰਨ੍ਹੀ ਹੋਈ ਸੀ ਉਸ ਨੂੰ ਤੋੜਿਆ ਅਤੇ ਛਾਲ ਮਾਰੀ ਅਤੇ ਨੱਠ ਗਿਆ। ਗੁਰੂ ਮਹਾਰਾਜ ਨੇ ਤਾੜੀ ਵਜਾਈ ਅਤੇ ਸਾਰੇ ਹੱਸਣ ਲੱਗ ਪਏ। ਗੁਰੂ ਮਹਾਰਾਜ ਨੇ ਕਿਹਾ, ਪ੍ਰੇਮਿਓ, ਤੁਹਾਡਾ ਮੁਰਦਾ ਤਾਂ ਸੱਚਖੰਡ ਨੂੰ ਸਨੇ ਦੇ ਦੌੜਿਆ ਜਾਂਦਾ ਹੈ। ਐਸੇ ਸਿੱਖ ਵਿਸ਼ਵਾਸ ਤੋਂ ਹੀਣੇ ਹੁੰਦੇ ਹਨ। ਇਹਨਾਂ ਦਾ ਗੁਰੂ ਉੱਪਰ ਕੋਈ ਵਿਸ਼ਵਾਸ ਨਹੀਂ ਹੁੰਦਾ। ਇਹਨਾਂ ਨੂੰ ਸੰਸਾਰ ਤਾਂ ਦਿਸਦਾ ਹੈ, ਮਾਇਆ ਵੀ ਦਿਸਦੀ ਹੈ, ਪਰ ਜ਼ਿੰਦਗੀ ਦੇ ਅਸਲੀ ਮਨੋਰਥ ਭਾਵ ਪਰਮੇਸ਼ਵਰ ਦੇ ਮਿਲਾਪ ਨੂੰ ਭੁਲਾ ਦਿੰਦੇ ਹਨ ਅਤੇ ਆਵਾ ਗਵਨਾਂ ਦੇ ਚੱਕਰਾਂ ਵਿੱਚ ਹੀ ਪਏ ਰਹਿੰਦੇ ਹਨ। ਪਰ ਜਿਹੜਾ ਗੁਰੂ ਦੇ ਬਚਨਾਂ ਨੂੰ ਮੰਨੇ, ਗੁਰੂ ਦੇ ਦੱਸੇ ਮਾਰਗ ਉੱਤੇ ਚੱਲੇ, ਪੂਰੀ ਵਿਧੀ ਨਾਲ ਨਾਮ ਦੀ ਕਮਾਈ ਕਰੇ, ਤਾਂ ਉਹ ਪਰਮ ਗਤੀ ਨੂੰ ਪ੍ਰਾਪਤ ਕਰ ਲੈਂਦਾ ਹੈ ਅਤੇ ਉਸ ਦਾ ਆਵਾਗਮਨ ਦਾ ਗੇੜ ਮੁੱਕ ਜਾਂਦਾ ਹੈ। ਜਬ ਤੈ ਰਹਿ ਕੋ ਬੈਰੀ ਮੀਤ, ਤਬਲਗ ਨਿਹਚਲ ਨਾਹੀ ਚੀਤ। ਜਬਲਗ ਮੋਹ ਮਗਨ ਸੰਗ ਮਾਏ, ਤਬਲਗ ਧਰਮ ਦਾਇ ਦੇ ਸਜਾਏ। ਪ੍ਰਭ ਕਿਰਪਾ ਤੇ ਬੰਧਨ ਟੂਟੈ, ਗੁਰ ਪ੍ਰਸਾਦ ਨਾਨਕ ਹੋ ਛੂਟੈ। ਸਹਸ ਕਟੇ ਲਾਖੋ ਉੜਤਾਵੈ, ਤ੍ਰਿਪਤ ਨ ਆਵੇ ਮਾਇਆ ਪਾਛੈ ਪਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।